ਜ਼ਬੂਰ ਇੱਕ ਸੌ ਬਾਰਾਂ ਦੇ ਵਿੱਚ ਉਹਦੀ ਸੱਤ ਔਰ ਅੱਠ ਆਇਤ ਪੜ੍ਹੀ ਆ। ਲਿਖਿਆ ਕਿ ਉਹ ਇਨਸਾਨ ਜਿਹੜਾ ਧਰਮੀ ਇਨਸਾਨ, ਖੁਦਾ ਦੇ ਵਿੱਚ ਚੱਲਣ ਵਾਲਾ ਇਨਸਾਨ, ਪਰਮੇਸ਼ਵਰ ਤੇ ਭਰੋਸਾ ਰੱਖਣ ਵਾਲਾ ਇਨਸਾਨ, ਉਹ ਬੁਰੇ ਸਮਾਚਾਰ ਤੋਂ ਕਦੇ ਵੀ ਡਰਦਾ ਨਹੀਂ। ਉਹ ਬੁਰੀ ਖਬਰ ਤੋਂ ਕਦੇ ਵੀ ਡਰਦਾ ਨਹੀਂ। ਕਿਉਂ? ਉਹਦਾ ਦਿਲ ਮਜ਼ਬੂਤ ਆ, ਸਥਿਰ ਆ, ਕਾਇਮ ਆ ਆਪਣੇ ਪਰਮੇਸ਼ਵਰ ਦੇ ਉੱਤੇ। ਉਹਦਾ ਭਰੋਸਾ ਯਹੋਵਾ ਦੇ ਉੱਤੇ ਆ। ਉਹਦਾ ਮਨ ਤਕੜਾ ਵਾ। ਉਹ ਡਰੇਗਾ ਨਾ, ਓਨਾ ਚਿਰ ਨਾ ਡਰੇਗਾ ਜਿੰਨਾ ਚਿਰ ਉਹ ਆਪਣੀ ਕਮਜ਼ੋਰੀ ਉੱਤੇ ਆਪਣੀ ਜਿੱਤ ਨੂੰ ਨਾ, ਜਿੰਨਾ ਚਿਰ ਉਹ ਆਪਣੀ ਟੈਸਟਮਨੀ ਨੂੰ ਆਪਣੀ ਅੱਖਾਂ ਦੇ ਨਾਲ ਨਾ ਵੇਖੇ, ਉਹ ਨਾ ਡਰੇ। ਬਾਈਬਲ ਦੇ ਵਿੱਚ ਜਿੰਨੇ ਵੀ ਪਰਮੇਸ਼ਵਰ ਦੇ ਪ੍ਰੇਮੀ ਹੋਏ ਆ, ਅਯੂਬ ਦੇ ਕੋਲ ਖਬਰ ਆਉਂਦੀ ਕਿ ਅਯੂਬ, ਤੇਰਾ ਸਾਰਾ ਕੁਝ ਤਬਾਹ ਹੋ ਗਿਆ, ਤੇਰਾ ਬਿਜ਼ਨਸ, ਤੇਰਾ ਮਾਲ ਡੰਗਰ, ਹਰ ਚੀਜ਼ ਖਤਮ ਹੋ ਗਈ ਆ। ਅਯੂਬ ਦਾ ਮਨ ਕਾਇਮ ਆ, ਉਹਦਾ ਮਨ ਸਥਿਰ ਆ। ਕਹਿੰਦਾ, ਅਸੀਂ ਪਰਮੇਸ਼ਵਰ ਦੇ ਕੋਲੋਂ ਕੀ ਚੰਗਾ ਚੰਗਾ ਲੈ ਲਈਏ ਤੇ ਮਾੜਾ ਨਾ ਲਈਏ? ਜਦੋਂ ਤੁਹਾਨੂੰ ਉਹ ਖਬਰ ਮਿਲੇ ਜਿਹੜੀ ਤੁਹਾਨੂੰ ਨਹੀਂ ਪਸੰਦ, ਡਰਨਾ ਨਹੀਂ ਆ, ਡੋਲਣਾ ਨਹੀਂ ਆ। ਪਰਮੇਸ਼ਵਰ ਤੇ ਭਰੋਸਾ ਰੱਖਣਾ ਹੈ, ਖੁਦਾ ਤੇ ਵਿਸ਼ਵਾਸ ਰੱਖਣਾ ਹੈ। ਉਹ ਪਰਮੇਸ਼ਵਰ ਜਿਹਨੇ ਸ਼ੇਰ ਦੇ ਉੱਤੇ ਮੈਨੂੰ ਜਿੱਤ ਦਿੱਤੀ, ਜਿਹਨੇ ਰਿੱਛ ਦੇ ਉੱਤੇ ਮੈਨੂੰ ਜਿੱਤ ਦਿੱਤੀ, ਉਹੀ ਪਰਮੇਸ਼ਵਰ ਗੋਲੀਅਤ ਦੇ ਉੱਤੇ ਵੀ ਮੈਨੂੰ ਜਿੱਤ ਦੇਵੇਗਾ। ਹਾਲੇਲੂਇਆ। ਜੇ ਤੁਹਾਨੂੰ ਇਹ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਸ਼ੇਰ ਤਾਂ ਠੀਕ ਸੀ, ਰਿੱਛ ਵੀ ਠੀਕ ਸੀ, ਗੋਲੀਅਤ ਨੂੰ ਮੈਂ ਜਿੱਤ ਨਹੀਂ ਸਕਦਾ, ਤੁਸੀਂ ਕਦੇ ਵੀ ਜਿੱਤ ਨਹੀਂ ਪਾਓਗੇ, ਕਿਉਂਕਿ ਤੁਹਾਡਾ ਮਨ ਕਾਇਮ ਨਹੀਂ ਆ, ਤੁਹਾਡਾ ਆਤਮਾ ਸਥਿਰ ਨਹੀਂ ਆ ਪਰਮੇਸ਼ਵਰ ਦੇ ਵਿੱਚ। ਹਾਲੇਲੂਇਆ। ਤੇ ਯਾਦ ਰੱਖਣਾ, ਬਹੁਤ ਵਾਰੀ ਸ਼ੈਤਾਨ ਵੱਲੋਂ ਨਹੀਂ, ਪਰਮੇਸ਼ਵਰ ਵੀ ਸਾਨੂੰ ਚੈੱਕ ਕਰਦੇ ਆ, ਪਰਮੇਸ਼ਵਰ ਵੀ ਸਾਨੂੰ ਟੈਸਟ ਕਰਦੇ ਆ। ਹਾਲੇਲੂਇਆ, ਹਾਲੇਲੂਇਆ। ਅਗਰ ਤੁਹਾਡੇ ਲਈ ਇੱਕ ਬੈਸਟ ਦਰਵਾਜ਼ਾ ਬੰਦ ਹੋਇਆ, ਕਾਇਮ ਰਵੋ, ਸਥਿਰ ਰਵੋ। ਉਹ ਬੈਸਟ ਖੋਲੇਗਾ, ਉਸ ਤੋਂ ਵੀ ਉੱਤਮ ਖੋਲੇਗਾ। ਹਾਲੇਲੂਇਆ। ਕਿਉਂਕਿ ਉਹ ਪਰਮੇਸ਼ਵਰ ਧਰਤੀ ਤੇ ਆਕਾਸ਼ ਨੂੰ ਬਣਾਉਣ ਵਾਲਾ ਪਰਮੇਸ਼ਵਰ ਆ। ਆਕਾਸ਼ ਉਹਦਾ ਸਿੰਘਾਸਨ, ਧਰਤੀ ਉਹਦੇ ਪੈਰ ਰੱਖਣ ਦੀ ਚੌਂਕੀ ਆ। ਸਾਰੀ ਸ੍ਰਿਸ਼ਟੀ ਉਹਨੇ ਆਪਣੇ ਵਚਨ ਦੇ ਨਾਲ ਰਚੀ ਆ। ਹਾਲੇਲੂਇਆ। ਤੇ ਕੋਈ ਵੀ ਕੰਮ ਉਸ ਪਰਮੇਸ਼ਵਰ ਤੋਂ ਅਣਹੋਣਾ ਨਹੀਂ ਹੈ। ਉਹ ਸਭੋ ਕੁਝ ਕਰਨ ਦੀ ਸਾਮਰਥ ਰੱਖਦਾ ਹੈ। ਤੁਹਾਡੇ ਹਾਲਾਤਾਂ ਨੂੰ ਚੇਂਜ ਕਰਨ ਦੀ ਸਾਮਰਥ ਰੱਖਦਾ, ਤੁਹਾਡੀਆਂ ਪ੍ਰਸਥਿਤੀਆਂ ਨੂੰ ਚੇਂਜ ਕਰਨ ਦੀ ਸਾਮਰਥ ਰੱਖਦਾ। ਉਹ ਤੁਹਾਨੂੰ ਡਿੱਗਿਆ ਹੋਇਆਂ ਨੂੰ ਉਠਾਉਣ ਦੀ ਸਾਮਰਥ ਰੱਖਦਾ। ਉਹ ਤੁਹਾਡੇ ਸ਼ੋਕ ਨੂੰ, ਤੁਹਾਡੀ ਉਦਾਸੀ ਨੂੰ ਤੁਹਾਡੇ ਆਨੰਦ ਦੇ ਵਿੱਚ ਬਦਲਣ ਦੀ ਸਾਮਰਥ ਰੱਖਦਾ ਹੈ। ਆਮੀਨ। ਲੇਕਿਨ ਅੱਜ ਸਾਨੂੰ ਇੱਕ ਸਥਿਰ ਮਨ ਲੈ ਕੇ, ਕਾਇਮ ਤੇ ਦਾਇਮ ਮਨ ਲੈ ਕੇ ਚੱਲਣਾ ਪਵੇਗਾ ਖੁਦਾ ਦੇ ਨਾਲ।